ਲਿਆ ਇੱਕ ਦਿਹਾੜੀ। ਸਤਿਗੁਰੂ ਦਾ ਫਰਮਾਨ ਹੈ ਕਿ ਸੱਜਣ ਮੇਰੇ ਰੰਗਲੇ ਜਾਏ ਸੁਤੇ ਜਾਨ। ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸਾਡੇ ਸਤਿਕਾਰਯੋਗ ਸਰਦਾਰ ਓਂਕਾਰ ਸਿੰਘ ਜੀ ਝੰਡਾ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੈ। ਸੋ ਕਿਉਂਕਿ ਗੁਰੂ ਦਾ ਜੋ ਹੁਕਮ ਹੈ, ਕੱਲੇ ਆਵੇ ਨਾਨਕਾ ਸੱਦੇ ਉਠੀ ਜਾਏ, ਉਸ ਮਹਾਂਵਾਕ ਅਨੁਸਾਰ ਹੁਕਮ ਦੇ ਨਾਲ ਹੀ ਸੰਸਾਰ ਤੇ ਜੀਵ ਆਉਂਦਾ ਹੈ, ਜਨਮ ਲੈਂਦਾ ਹੈ।
ਜੈ
ਕਿਉਂਕਿ ਜਦੋਂ ਬਚਪਨ ਹੁੰਦਾ ਹੈ ਉਦੋਂ ਅਵਸਥਾ ਹੋਰ ਹੁੰਦੀ ਹੈ, ਬਚਪਨ ਨੂੰ ਜਵਾਨੀ ਖਾ ਜਾਂਦੀ ਹੈ ਤੇ ਜਵਾਨੀ ਨੂੰ ਬੁਢੇਪਾ ਖਾ ਜਾਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਮਹਾਰਾਜ ਜੀ ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਨ ਲਿਹੁ ਰੇ ਮੀਤ।
ਝੂਠ ਮੀਤ।
ਮਿੱਤਰਾ, ਆਹ ਜਿਹੜਾ ਸੰਸਾਰ ਦਾ ਤੂੰ ਦੇਖ ਰਿਹਾ ਨਾ, ਇਹ ਤਾਂ ਇੱਕ ਬਾਜੀਗਰ ਦੀ ਖੇਡ, ਜਿਵੇਂ ਬਾਜੀਗਰ ਦੀ ਖੇਡ ਹੁੰਦੀ ਨਾ, ਤਮਾਸ਼ਾ ਦੇਖਦੇ ਹੋ ਤੁਸੀਂ, ਇਸੇ ਤਰ੍ਹਾਂ ਹੀ ਹੈ ਇਹ ਜੱਗ ਦੀ ਰਚਨਾ। ਕਿਉਂਕਿ ਮਹਾਰਾਜ ਨੇ ਸਾਰੇ ਤਰੀਕੇ ਨਾਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਜਿਉ ਬਾਦਰ ਕੀ ਛਾਈ, ਇਹ ਮਹਾਰਾਜ ਕਹਿੰਦੇ ਜਿਵੇਂ ਬੱਦਲ ਆਉਂਦੇ ਆ, ਮੀਂਹ ਪਾ ਕੇ ਫਿਰ ਚਲੇ ਜਾਂਦੇ ਆ, ਇਹ ਤੇਰੀ ਜ਼ਿੰਦਗੀ ਇਸ ਤਰ੍ਹਾਂ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ।
ਪੰਖ
ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਬਾਬਾ ਫਰੀਦ ਜੀ ਨੇ ਬਾਣੀ ਵਿੱਚ ਉਚਾਰਨ ਕੀਤਾ ਹੈ ਕਿ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸੁਭਾਈਐ ਜਗ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਏਹਾ ਅੱਗ।
ਅੱਗ।
ਫਰੀਦਾ ਇੰਨੀ ਲੋਈ ਨਹੀਂ ਦੇਖਦਿਆਂ ਕੇਤੀ ਚੱਲ ਗਈ, ਫਰੀਦਾ ਆਪੋ ਆਪਣੀ ਮੈਂ ਆਪਣੀ ਪਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਬਾਬਾ ਫਰੀਦ ਜੀ ਵੀ ਕਹਿੰਦੇ ਐ ਵੀ ਫਰੀਦਾ ਇੱਕ ਦਿਨ ਸੋਵਨ ਹੋਏਗੋ, ਕੀੜਾ ਲੜਿਓ ਮਾਸ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਤੇ ਇੱਕ ਦਿਨ ਸਮਾਂ ਆਏਗਾ ਜਦੋਂ ਜਿਹੜਾ ਤੇਰਾ ਸਰੀਰ ਹੈ ਇਹ ਧਰਤੀ ਦੇ ਵਿੱਚ ਮਿਲ ਜਾਵੇਗਾ, ਧਰਤੀ ਤੇ ਤੇਰੇ ਸਰੀਰ ਦਾ ਇੱਕੋ ਹੀ ਰੂਪ ਹੋ ਜਾਣਾ। ਇਸ ਕਰਕੇ ਜਿਹੜਾ ਤੇਰਾ ਅਸਲੀ ਆਸਣ ਹੈ ਨਾ, ਅਸਲੀ ਟਿਕਾਣਾ, ਉਹ ਤਾਂ ਇਹ ਧਰਤੀ ਦੇ ਨਾਲ ਹੀ ਤੇਰਾ ਪਿਆਰ ਹੈ, ਤੇਰਾ ਅਸਲੀ ਟਿਕਾਣਾ ਤੇ ਇੱਥੇ ਹੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਸਾਧ ਸੰਗਤ ਜੀਓ, ਅਸੀਂ ਕਈ ਸਰੀਰਾਂ ਨੂੰ ਤੋਰਿਆ, ਸੰਸਾਰ ਦੇ ਜਾਈਦਾ ਦੁੱਖ ਸੁੱਖ ਵੇਲੇ, ਉਦੋਂ ਸਾਨੂੰ ਇਹ ਹਮੇਸ਼ਾ ਸਮਾਂ ਯਾਦ ਰੱਖਣਾ ਚਾਹੀਦਾ ਹੈ ਕਿ ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋੜ ਪਸਾਰ।
ਪ੍ਰਸਾਦ
ਕਬੀਰ ਸੂਤਾ ਕਿਆ ਕਰੇ, ਸਾਰਾ ਸੰਸਾਰ ਸੁੱਤਿਆ ਪਿਆ, ਮੋਹ ਮਾਇਆ ਦੇ ਵਿੱਚ ਰੱਬ ਨੂੰ ਭੁੱਲ ਚੁੱਕਾ ਹੈ। ਪਰ ਮਹਾਰਾਜ ਜੀ ਕਹਿੰਦੇ ਤੂੰ ਜੀਆਂ ਨਾਲ ਪਿਆਰ ਕਰਦਾ ਹੈ, ਇਹ ਖਟੰਮ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ।
ਤੇਰੇ ਨਾਲ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਉਹ ਜਿਨ੍ਹਾਂ ਦੀ ਖਾਤਰ ਤੂੰ ਝੂਠ ਬੋਲਦਾ, ਭੱਜਿਆ ਫਿਰਦਾ, ਇਹਨਾਂ ਨੇ ਤੇਰੇ ਨਾਲ ਨਹੀਂ ਜਾਣਾ। ਨਾਲ ਤਾਂ ਅੱਗੇ ਕਰਨੀ ਕੀਰਤ ਵਾਚੀ ਹੈ, ਅੱਗੇ ਕਰਨੀ ਕੀਰਤ ਵਾਚੀਐ, ਬੈ ਲੇਖਾ ਕਰ ਸਮਝਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸੋ ਆਓ, ਕਿਉਂਕਿ ਜਿਹੜਾ ਅਸਲੀ ਸ਼ਰਧਾ ਦੇ ਫੁੱਲ ਹਨ ਉਹ ਹਨ ਕੀਰਤਨ। ਮਹਾਰਾਜ ਜੀ ਕਹਿੰਦੇ ਪਿੱਛੇ ਕੀਰਤਨ ਕਰਿਓ ਨਿਰਬਾਣ ਜੀ।
ਨਿਰਵਾਣ।
ਸੋ ਆਓ ਆਪਾਂ ਕੀਰਤਨ ਕਰਦੇ ਹਾਂ, ਪਿਆਰ ਦੇ ਨਾਲ ਸਰਵਣ ਕਰੋ ਜੀ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਏਕ ਦਿਹਾੜੇ, ਏਕ ਦਿਹਾੜੇ, ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਹਉ ਮਾਰੋ ਹਉ ਬਾਂਧੋ ਛੋਡੋ, ਮੁਖ ਤੇ ਮੁਖ ਬਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਰਾਜ ਮਿਲ ਗਏ ਜੋਬਨ ਗਏ ਸੋਭਾ, ਰੂਪਵੰਤ ਜਵਾਨੀ। ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬਿਆਨੀ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਗੇ ਦਰਗਹਿ ਕਾਮ ਨ ਆਵੈ, ਛੋੜ ਚਲੈ ਅਪਮਾਨੀ, ਛੋੜ ਚਲੈ ਅਪਮਾਨੀ। ਬਹੁਤ ਦਰਬ ਹਸਤੀ ਅਰ ਘੋੜੇ, ਲਾਲ ਲਾਖ ਬਿਆਨੀ। ਆਗੇ ਦਰਗਹਿ ਕਾਮ ਨ ਆਵੈ, ਛੋੜ ਚੱਲੈ ਅਪਮਾਨੀ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ
ਏਕ
ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਕਾਹੇ ਏਕ ਬਿਨਾ ਚਿਤ ਲਾਈਐ, ਕਾਹੇ ਏਕ ਬਿਨਾ ਚਿਤ ਲਾਈਐ। ਊਠਤ ਬੈਠਤ ਸੋਵਤ ਜਾਗਤ, ਊਠਤ ਬੈਠਤ ਸੋਵਤ ਜਾਗਤ, ਸਦਾ ਸਦਾ ਹਰਿ ਧਿਆਈਐ, ਸਦਾ ਸਦਾ ਏਕ ਧਿਆਈਐ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਮ ਧਰਮ ਜੁਗਤ ਅਰ ਕਰਤਾ, ਕਰਨਹਾਰ ਨ ਜਾਣੈ, ਕਰਨਹਾਰ ਨ ਜਾਣੈ। ਉਪਦੇਸ਼ ਕਰੇ ਆਪ ਨਾ ਕਮਾਵੈ, ਤਤ ਸ਼ਬਦ ਨਾ ਪਛਾਨੈ, ਤਤ ਸ਼ਬਦ ਨਾ ਪਛਾਨੈ। ਛੋੜ ਚੱਲੇ ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਜਪ ਲੋ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਕਰਮ ਧਰਮ ਜੁਗਤ ਬਹੁ ਕਰਤਾ, ਕਰਨਹਾਰ ਨ ਜਾਣੈ। ਉਪਦੇਸ਼ ਕਰੇ।
ਆਪ ਨ ਕਮਾਵੈ, ਤਤ ਸ਼ਬਦ ਨਾ ਪਛਾਨੈ। ਨਾ ਆਇਆ ਨਾ ਗੋ ਜਾਸੀ, ਜੋ ਹਸਤੀ ਖਾਕ ਛਾਨੈ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਸੰਤ ਸਜਣ ਸੁਨੋ ਸਭ ਮੀਤਾ, ਸੰਤ ਸਜਣ ਸੁਨੋ ਸਭ ਮੀਤਾ, ਝੂਠਾ ਏਹੋ ਪਸਾਰਾ। ਮੇਰੀ ਮੇਰੀ ਕਰ ਕਰ ਡੂਬੈ, ਖਪ ਖਪ ਮੂਏ ਗਵਾਰਾ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਏਕ ਦਿਹਾੜੇ, ਏਕ ਦਿਹਾੜੇ, ਏਕ ਦਿਹਾੜੇ, ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਸੰਤ ਸਜਣ ਸੁਨੋ ਸਭ ਮੀਤਾ, ਸੰਤ ਸਜਣ ਸੁਨੋ ਸਭ ਮੀਤਾ, ਝੂਠਾ ਏਹੋ ਪਸਾਰਾ। ਮੇਰੀ ਮੇਰੀ ਕਰ ਕਰ ਡੂਬੈ, ਖਪ ਖਪ ਮੋਏ ਗਵਾਰਾ। ਗੁਰ ਮਿਲ ਨਾਨਕ ਨਾਮ ਧਿਆਇਆ, ਸਚ ਨਾਮ ਨਿਸਤਾਰਾ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਆਇਆ ਹੁਕਮ ਪਾਰ ਬ੍ਰਹਮ ਕਾ, ਛੋੜ ਚੱਲਿਆ ਏਕ ਦਿਹਾੜੇ। ਵਾਹਿਗੁਰੂ।